जो शानदार सेंचुरी बनाई है, उसकी बात करने वाला हूं। पिछले महीने देश इसरो के 100वें रॉकेट की लॉन्चिंग के साक्षी बने हैं। ये केवल एक नंबर नहीं है, बल्कि इससे स्पेस साइंस में नित नई ऊंचाइयों को छूने के हमारे संकल्प का भी पता चलता है। और इसमें दूसरे देशों की भी बहुत सारी सैटेलाइट्स शामिल है। हाल के वर्षों की एक बड़ी बात ये भी रही है कि स्पेस साइंटिस्ट की हमारी टीम में नारी शक्ति की भागीदारी है। मुझे यह देखकर भी बहुत खुशी होती है कि आज स्पेस सेक्टर हमारी
ਇਹ ਖੜਾ ਸੀ ਕਿ ਆਉਣ ਵਾਲਾ ਹੈ ਬਜਟ ਸੈਸ਼ਨ, ਤੇ ਮੈਨੂੰ ਲੱਗਦਾ ਇਹ ਅੱਜ ਦੇ ਸੈਸ਼ਨ ਦਾ ਕੋਈ ਔਚਿਤਯ ਨਹੀਂ ਸੀ। ਉਸ ਸੈਸ਼ਨ ਨੂੰ ਤੁਸੀਂ 8-10 ਦਿਨ ਦਾ ਕਰਦੇ ਔਰ ਹਰ ਵਿਧਾਨ ਸਭਾ ਦੇ ਉੱਤੇ ਵੀ ਚਰਚਾ ਹੁੰਦੀ। ਕਿਸੇ ਵੀ ਵਿਧਾਇਕ ਨੂੰ ਆਪਣੀ ਵਿਧਾਨ ਸਭਾ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਉਠਾਉਣ ਦਾ ਮੌਕਾ ਤੱਕ ਤੇ ਇੱਥੇ ਮਿਲਦਾ ਨਹੀਂ ਹੈ। ਇਸ ਸ਼ੋਰ ਸ਼ਰਾਬੇ ਦੇ ਅੰਦਰ ਨਿਕਲ ਜਾਂਦਾ। ਹੁਣ ਵੀ ਤੁਸੀਂ ਇਹ ਦੇਖਣਾ, ਇਹ ਡੰਗ ਟਪਾਈ ਹੈ ਔਰ ਕੇਵਲ ਔਰ ਕੇਵਲ ਦਿੱਲੀ ਦੀ ਹਾਰ ਜਿਹੜੀ ਹੋਈ ਹੈ, ਉਹਦੇ ਕਾਰਨ ਜਿਹੜਾ ਦਿੱਲੀ 'ਚ ਤੀਲਾ ਤੀਲਾ ਬਿਖਰੀ ਹੈ ਆਮ ਆਦਮੀ ਪਾਰਟੀ, ਪੰਜਾਬ ਦੇ ਅੰਦਰ ਅਸੀਂ ਇਕੱਠੇ ਹਾਂ, ਇਹ ਦਿਖਾਉਣ ਦੀ ਇੱਕ ਨਾਕਾਮਯਾਬ ਕੋਸ਼ਿਸ਼ ਕਰ ਰਹੀ ਹੈ।
पंजाब में कई सर, प्रशासनिक बदल हुए हैं पंजाब में कई।
ਦਿੱਲੀ 'ਚ ਜਿਸ ਤਰੀਕੇ ਨਾਲ ਝੂਠ ਦਾ ਗੁਬਾਰਾ
ਨੀਚੇ ਕਰੋ ਯਾਰ।
ਮੈਨੂੰ ਇਹ ਲੱਗਦਾ ਹੈ ਕਿ ਦਿੱਲੀ 'ਚ ਜਿਸ ਤਰੀਕੇ ਦੇ ਨਾਲ ਸ਼ਰਮਨਾਕ ਹਾਰ ਹੋਈ ਹੈ, ਝੂਠ ਦਾ ਗੁਬਾਰਾ ਜਿਹੜਾ ਫੁੱਟਿਆ ਹੈ, ਆਪਣੇ ਆਪ ਨੂੰ ਇਕਜੁੱਟ ਦਿਖਾਉਣ ਦਾ ਇੱਕ ਪ੍ਰਯਾਸ ਜਿਹੜਾ ਹੈ ਕੀਤਾ ਜਾ ਰਿਹਾ ਹੈ। ਔਰ ਜਦੋਂ ਕਿ ਬਜਟ ਸੈਸ਼ਨ ਆਉਣ ਵਾਲਾ ਸੀ, ਐਸੇ ਸਮੇਂ 'ਚ ਐਸੇ ਕੀ ਕਾਰਨ ਹੋ ਗਏ, ਉਹ ਤਾਂ ਦੇਖ ਕੇ ਹੀ ਪਤਾ ਲੱਗੇਗਾ ਨਾ। ਲੇਕਿਨ ਜਿਹੜਾ ਏਜੰਡਾ ਭੇਜਿਆ, ਉਹ ਕੋਈ ਉਤਸ਼ਾਹਵਰਧਕ ਨਹੀਂ ਹੈ। ਔਰ 3 ਸਾਲਾਂ 'ਚ ਇਸ ਸਰਕਾਰ ਨੇ ਕੋਈ ਵੀ ਸਾਰਥਕ ਚਰਚਾ ਨਹੀਂ ਕੀਤੀ। ਜਿਨ੍ਹਾਂ ਕਮਿਟਮੈਂਟ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ, ਲਾਰੇ ਲਾ ਕੇ ਸਰਕਾਰ ਪ੍ਰਾਪਤ ਕੀਤੀ ਸੀ, ਅੱਜ ਉਹ ਮੁੱਦੇ ਉਦਾਂ ਦੇ ਉਦਾਂ ਹੀ ਖੜੇ ਹੈ। ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਨਸ਼ਾ ਹੈ, ਚਾਹੇ ਕਿਸਾਨ ਦੇ ਨਾਲ ਜੁੜੇ ਹੋਏ ਮੁੱਦੇ ਨੇ ਔਰ ਚਾਹੇ ਭੈਣਾਂ ਨਾਲ ਕੀਤੀ ਕਮਿਟਮੈਂਟ ਹੈ, ਇਹਨਾਂ ਨੇ ਕੋਈ ਪੂਰੀ ਨਹੀਂ ਕੀਤੀ। ਔਰ ਇਹ ਕੇਵਲ ਆਪਣੇ ਆਪ ਨੂੰ, ਮੈਨੂੰ ਲੱਗਦਾ ਹੈ ਕਿ ਦਿੱਲੀ ਦੀ ਹਾਰ ਦੇ ਕਾਰਨ ਜਿਹੜੀ ਛਟਪਟਾਹਟ ਹੈ ਪੰਜਾਬ ਦੀ ਰਾਜਨੀਤੀ ਦੇ ਅੰਦਰ, ਉਹਦੇ ਅੰਦਰ ਇੱਕ ਆਖਰੀ ਕੋਸ਼ਿਸ਼ ਕਰ ਰਹੇ ਨੇ ਇਹ ਮੈਸੇਜ ਦੇਣ ਦੀ ਕਿ ਅਸੀਂ ਸਾਰੇ ਇਕੱਠੇ ਹਾਂ, ਪਰ ਅੰਦਰ ਬਹੁਤ ਕੁਝ ਚੱਲ ਰਿਹਾ।
ਸਰ, ਕੇਂਦਰੀ
भाजपा के
Punjabi, Punjabi. ਪਹਿਲਾਂ ਪੰਜਾਬੀ ਕਰ
ਪਹਿਲੇ ਪੰਜਾਬੀ ਕਰ ਲਓ ਸਰ।
ਯਾਰ, ਮੈਨੂੰ ਤਾਂ ਹਿੰਦੀ। ਦੇਖੋ, ਇਹ
ਚਰਚਾ
ਇਹ ਮੇਅਰਲੀ ਫਾਰਮੈਲਿਟੀ ਹੈਗੀ ਆ, ਕਿਉਂਕਿ ਜਿਹੜਾ ਸਾਨੂੰ ਇਨਫੋਰਮੇਸ਼ਨ ਸਾਰੀ ਆਈ ਆ, ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈ ਜਿਹੜਾ ਸਰਕਾਰ ਜਿਹੜਾ ਉਹ ਡਿਸਕਸ ਕਰਨਾ ਚਾਹੁੰਦੀ ਹੈ, ਕਿਉਂਕਿ ਸਰਕਾਰ ਡਿਸਕਸ਼ਨ ਤੋਂ ਭੱਜਦੀ ਆ ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਤੋਂ ਸਰਕਾਰ ਭੱਜਣ ਨੂੰ ਤੁਰੀ ਫਿਰਦੀ ਆ। ਤੇ ਸਿਰਫ ਫਾਰਮੈਲਿਟੀ ਲਈ ਇਹ ਸੈਸ਼ਨ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਤੇ ਮੈਨੂੰ ਲੱਗਦਾ ਕਿ ਇਹਦੇ ਤੋਂ ਅੰਦਰ ਜਾ ਕੇ ਵੀ ਇਹੀ ਗੱਲ ਹੋਣੀ ਆ, ਕਿਉਂਕਿ ਮੇਰੇ ਵਰਗੇ ਨੂੰ ਤਾਂ ਵੈਸੇ ਹੀ ਅੰਦਰ ਕਿਤੇ ਘੱਟ ਬੋਲਣ ਦਿੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਕੋਈ ਸਾਡੀ ਦੁੱਖ ਦੀ ਰਗ ਜਿਹੜੀ ਆ, ਉਹਦੇ ਤੇ ਹੱਥ ਉੱਥ ਰੱਖ ਦਿੰਦਾ।
ਪਰ ਉਹ ਆਪ ਇਹ
ਇਹਨਾਂ ਦਾ ਵੱਸ ਚੱਲੇ ਤੇ ਬਜਟ ਸੈਸ਼ਨ ਵੀ ਨਾ ਲੈ ਕੇ ਆਉਣ। ਅਸਲੀ ਗੱਲ ਹੈ, ਇਹ ਫਾਰਮੈਲਿਟੀ ਲਈ ਆ ਬਜਟ ਸੈਸ਼ਨ ਲਿਆਂਦਾ।
ਜਦੋਂ ਇਹ ਗੱਲ ਕੀਤੀ ਜਾਂਦੀ ਤਾਂ ਉਹ ਕਹਿੰਦੇ ਸੀ ਕਾਂਗਰਸ ਦੇ ਬੀਜੇ ਕੰਡੇ ਚੁਗੀ ਜਾਂਦੇ ਆ।
ਇਹ ਕਿੰਨੇ ਕੁ ਸਾਲ ਚੁਗੀ ਜਾਣਗੇ? ਪਹਿਲਾਂ ਸਰਕਾਰ, ਮੈਂ ਕਹਿੰਦਾ ਪਿਛਲੇ ਸਮੇਂ 'ਚ ਜਿਹੜੀਆਂ ਗਲਤੀਆਂ ਹੋਈਆਂ, ਹੁਣ ਇੱਕ ਮੈਂ ਤੁਹਾਨੂੰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਿਹੜਾ ਟ੍ਰਿਬਿਊਨਲ ਹੈ, ਟ੍ਰਿਬਿਊਨਲ ਕਦੋਂ ਬਣਦਾ? ਜਿਹੜਾ ਰਿਪੇਰੀਅਨ ਸਟੇਟ ਹੋਵੇ। ਇਹ ਬੇਸਿਕਲੀ ਤਾਂ ਰਿਪੇਰੀਅਨ ਸਟੇਟ ਨਹੀਂ, ਨਾ ਰਾਜਸਥਾਨ ਤੇ ਨਾ ਹਰਿਆਣਾ। ਅੱਛਾ, ਜੇ ਪਿਛਲਿਆਂ ਨੇ ਗਲਤੀਆਂ ਕੀਤੀਆਂ, ਫਿਰ ਇਹਦਾ ਮਤਲਬ ਤੁਸੀਂ ਵੀ ਉਹੀ ਗਲਤੀਆਂ ਕਰੀ ਜਾਓਗੇ? ਵੀ ਪਿਛਲੇ ਸਮੇਂ ਦੇ ਵਿੱਚ ਜੇ ਕਿਸੇ ਨੇ ਗਲਤੀਆਂ ਕੀਤੀਆਂ, ਹੁਣ ਕਮ ਸੇ ਕਮ ਤੁਹਾਨੂੰ 3 ਸਾਲ ਹੋ ਗਏ ਆ, ਕਿਉਂਕਿ ਭਗਵੰਤ ਮਾਨ ਜੀ ਆ ਜਿਹੜੀ ਕੇਜਰੀਵਾਲ ਜੀ ਨੂੰ ਦਿੱਤੀ ਹੋਈ ਸਿਕਿਉਰਿਟੀ ਆ, ਉਹਦੀ ਗੱਲ ਕਰਦੇ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਇਹ ਕਹਿੰਦੇ ਵੀ ਅਸੀਂ ਤਾਂ ਮਮਤਾ ਬੈਨਰਜੀ ਨੂੰ ਵੀ ਦਿੱਤੀ ਸੀ ਵੀ ਪੈਸੇ ਜਮ੍ਹਾਂ ਕਰਾਏ ਸੀ। ਇਹ ਅੱਜ ਪੰਜਾਬ ਦੇ ਹਾਊਸ ਦੇ ਵਿੱਚ, ਵਿਧਾਨ ਸਭਾ ਹਾਊਸ ਦੇ ਵਿੱਚ ਦੱਸ ਦੇਣ ਵੀ ਕੇਜਰੀਵਾਲ ਦੀ ਸਿਕਿਉਰਿਟੀ ਲਈ ਕਿੰਨੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਅਸਲੀ ਗੱਲ ਹੈ ਕਿ ਗੱਲਾਂ ਦਾ ਜਿਹੜਾ ਵਰਚੁਅਲੀ ਕੜਾਹ ਕਰਦੇ ਆ, ਇਸ ਸਰਕਾਰ ਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ। ਇਹਨਾਂ ਦਾ ਤਾਂ ਉਹ ਹਾਲ ਆ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਯਾਰ ਦੇ ਢੂਏ ਤੇ ਰੁੱਖ ਜੰਮਿਆ, ਉਹ ਕਹਿੰਦਾ ਚਲੋ 4 ਦਿਨ ਛਾਵੇਂ ਬੈਠਾਂਗੇ। ਇਹਨਾਂ ਦਾ ਇੰਨਾ ਕੁ ਹਾਲ ਆ, ਇਹ ਤੋਂ ਵੱਧ ਇਹਨਾਂ ਦੇ ਪੱਲੇ ਕੁਝ ਨਹੀਂ ਹੈ।
सर, बड़े बड़े प्रशासनिक फेरबदल हुए हैं। सरकार का कहना है कि भ्रष्टाचार पर कड़ा प्रहार किया गया है। लगता है आपको सर, भ्रष्टाचार पर प्रहार किया गया है?
भाई, 3 साल जितनी इन्होंने मेरा ख्याल होर्डिंग लगा दी कि हाँ भाई, हमने इतनी करप्शन पकड़ ली, इतनी करप्शन पकड़ ली, और अब ये क्या जरूरत पड़ गई कि हाँ भाई, ये करप्शन के अगेंस्ट स्पेशल ड्राइव? इसका मतलब करप्शन बहुत बढ़ गई है। उसको दोबारा रीवैम्प करके उस देखो, ऑफिसर जो है, जो पुलिस है, बिल्कुल ये पुलिस राज बन चुका है ये स्टेट जो है। मैं ओपनली कहता हूं कि ये डेमोक्रेसी नहीं है, क्योंकि डेमोक्रेसी में ऐसे हालात पैदा नहीं होते जो इन्होंने पंजाब के कर दिए।
ठीक है, धन्यवाद।
ਪੰਜਾਬ ਦੇ
के जो लोग हैं या जो केंद्र की नीतियां पंजाब के खिलाफ हैं, उन पर विचार चर्चा होगी और उन पर काम किया जाएगा, क्योंकि पंजाब केंद्र हमेशा से ही पंजाब को जो है वो अनदेखा कर रहा है। जैसे हमारा आरडीएफ का 10,000 करोड़ रुपया वो लगातार 3 साल से वो नहीं दिया गया और विधानसभा से भी और हमारे एजी साहब की तरफ से भी वो कोर्ट में भी केस लगा हुआ है कि वो पैसे हैं जो वो पंजाब को दिए जाएं, ताकि हम जो रूरल डेवलपमेंट का फंड है उसको गांव की सड़कों पर और जो अनाज की मंडियां हो हैं उन पर लगाया जा सके।
ਮੁੱਖ ਮੰਤਰੀ ਤਾਂ ਮਿਲਦੇ ਨਹੀਂ। ਆਰਡੀਐਫ ਦਾ ਤੁਸੀਂ ਗੱਲਬਾਤ ਕੀਤੀ, ਮੁੱਖ ਮੰਤਰੀ ਤਾਂ ਇੱਕ ਵਾਰੀ ਵੀ ਜਾ ਕੇ ਨਹੀਂ ਮਿਲ ਰਹੇ, ਨਾ ਗ੍ਰਹਿ ਮੰਤਰੀ ਨੂੰ, ਨਾ ਪ੍ਰਾਈਮ ਮਿਨਿਸਟਰ ਨੂੰ।
ਦੇਖੋ ਜੀ, ਇਹ ਜ਼ਰੂਰੀ ਨਹੀਂ ਹੁੰਦਾ ਕਿ ਜਾ ਕੇ ਮਿਲਣਾ ਹੁੰਦਾ। ਜੋ ਅੱਜ ਕੱਲ ਸਾਧਨ ਦਿੱਤੇ ਨੇ, ਜੋ ਈਮੇਲਸ ਨੇ ਜਾਂ ਜੋ ਸਾਡੇ ਆਫੀਸਰਸ ਨੇ, ਜਦੋਂ ਉਹ ਜਿਹੜਾ ਚਿੱਠੀ ਪੱਤਰ ਕਰਦੇ ਆ, ਤਾਂ ਇਹ ਜ਼ਰੂਰੀ ਥੋੜੀ ਆ ਵੀ ਜਾ ਕੇ ਮੰਗਣਾ ਹੀ ਆ। ਜਦੋਂ ਸਾਡਾ ਹੱਕ ਆ ਤੇ ਉਹਨਾਂ ਨੂੰ ਵੈਸੇ ਹੀ ਚਾਹੀਦਾ ਕਿ ਉਹ ਹੱਕ ਦਿੱਤਾ ਜਾਵੇ। ਸੋ ਜਾ ਕੇ ਮੰਗਣ ਨੂੰ ਅਸੀਂ ਕੋਈ ਖੈਰ ਥੋੜੀ ਮੰਗ ਰਹੇ ਆ। Thank you so much.